ਪੰਜਾਬੀ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਅੱਠ ਯੋਗ ਸੂਬਿਆਂ ਦੇ ਕੈਨੇਡੀਅਨ 22 ਅਪ੍ਰੈਲ 2025 ਨੂੰ ਅੰਤਰਿਮ ਕੈਨੇਡਾ ਕਾਰਬਨ ਛੋਟ ਭੁਗਤਾਨ ਦੀ ਗਿਣਤੀ ਕਰ ਰਿਹਾ। ਕੈਨੇਡਾ ਰੈਵਨਿਊ ਏਜੰਸੀ CRA ਦੁਆਰਾ ਪ੍ਰਬੰਧਿਤ ਇਸ ਟੈਕਸ ਮੁਕਤ ਤਿਮਾਹੀ ਭੁਗਤਾਨ ਨੇ ਪਰਿਵਾਰਾਂ ਨੂੰ ਸੰਘੀ carbon tax ਦੀਆਂ ਲਾਗਤਾਂ ਨੂੰ ਪੂਰਾ ਕਰਨ ਵਿੱਚ ਮਦਦ ਕੀਤੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ 1 ਅਪ੍ਰੈਲ 2025 ਨੂੰ ਖਪਤਕਾਰ carbon tax ਖਤਮ ਕਰ ਦਿੱਤਾ ਹੈ। ਇਸ ਲਈ ਇਸ ਪ੍ਰੋਗਰਾਮ ਦੇ ਤਹਿਤ ਕੈਨੇਡੀਅਨਾਂ ਨੂੰ ਮਿਲਣ ਵਾਲੀ ਆਖਰੀ CCR ਭੁਗਤਾਨ ਹੋਵੇਗਾ। ਤੇ ਦੱਸ ਦਈਏ ਕਿ ਜੇਕਰ ਤੁਸੀਂ ਸੋਚ ਰਹੇ ਹੋ ਕਿ ਤੁਸੀਂ ਯੋਗ ਹੋ ਜਾਂ ਨਹੀਂ, ਤੁਹਾਨੂੰ ਕਿੰਨਾ ਮਿਲੇਗਾ, ਇਸ ਵਿੱਚ ਵਿੱਤੀ ਵਾਧੇ ਕਿਵੇਂ ਕੀਤੇ ਜਾਣਗੇ, ਸੁਰੱਖਿਅਤ ਕਿਵੇਂ ਕੀਤਾ ਜਾਏਗਾ, ਤੁਸੀਂ ਸਹੀ ਜਗ੍ਹਾ ਤੇ ਹੋ। ਇਹ ਵਿਆਪਕ ਗਾਈਡਲਾਈਨ Canada carbon rebate CCR ਬਾਰੇ ਤੁਹਾਨੂੰ ਜਾਣਨ ਦੀ ਜ਼ਰੂਰਤ ਹੈ, ਜਿਸ ਵਿੱਚ ਯੋਗਤਾ, ਅਪਡੇਟ ਕੀਤੇ ਗਏ ਭੁਗਤਾਨ ਰਾਸ਼ੀ, ਮਹੱਤਵਪੂਰਨ ਸਮਾਂ ਵੀ ਸ਼ਾਮਲ ਹੈ। ਕਾਰਵਾਈਆਂ, ਯੋਗ ਸੁਝਾਵਾਂ ਅਤੇ ਸੂਝ-ਬੂਝ ਨਾਲ ਅਸੀਂ ਇਸ ਆਖਰੀ ਮੌਕੇ ਦਾ ਵੱਧ ਤੋਂ ਵੱਧ ਲਾਭ ਚੱਕ ਸਕਦੇ ਹਾਂ ਤੇ ਤੁਹਾਡੀ ਮਦਦ ਕਰਨ ਵਿੱਚ ਹੈਲਪ ਵੀ ਹੋ ਜਾਵੇਗੀ, ਜਿਸ ਵਿੱਚ ਕੈਨੇਡਾ carbon tax ਕੀ ਹੈ, ਅੰਤਰਿਮ ਕੈਨੇਡਾ ਕਾਰਬਨ ਛੋਟ ਭੁਗਤਾਨ ਕੌਣ ਯੋਗ ਹੈ, ਅੰਤਰਿਮ ਕੈਨੇਡਾ ਕਾਰਬਨ ਛੋਟ ਭੁਗਤਾਨ ਕਿੰਨਾ ਹੈ, ਕੈਨੇਡਾ ਕਾਰਬਨ ਛੋਟ ਭੁਗਤਾਨ ਦੀ ਆਖਰੀ ਤਰੀਕ, final Canada carbon rebate ਭੁਗਤਾਨ ਕੀ ਮਾਇਨੇ ਰੱਖਦਾ ਹੈ ਤੇ ਕੀ ਕੁਝ ਸਵਾਲ ਪੁੱਛੇ ਜਾਂਦੇ ਨੇ। ਕੈਨੇਡਾ carbon rebate, ਜਿਸ ਨੂੰ ਪਹਿਲਾਂ ਕਲਾਈਮੇਟ ਐਕਸ਼ਨ ਇਨਸੈਂਟਿਵ ਪੇਮੈਂਟ ਕਿਹਾ ਜਾਂਦਾ ਸੀ, ਇਹ ਟੈਕਸ ਮੁਕਤ ਤਿਮਾਹੀ ਭੁਗਤਾਨ ਜੋ ਸੰਘੀ carbon tax ਵਿੱਤੀ ਦੇ ਪ੍ਰਭਾਵ ਨੂੰ ਤਿਆਰ ਤੇ ਘਟਾਉਂਦਾ ਹੈ। ਕੈਨੇਡਾ ਦੀ ਜਲਵਾਯੂ ਪਰਿਵਰਤਨ ਰਣਨੀਤੀ ਦੇ ਹਿੱਸੇ ਵਜੋਂ ਪੇਸ਼ ਕੀਤੀ ਗਈ ਇਹ ਛੋਟ ਉਹਨਾਂ ਘਰਾਂ ਨੂੰ ਸਮਰਥਨ ਦਿੰਦੀ ਹੈ ਜਿੱਥੇ ਬਾਲਣ, ਹੀਟਿੰਗ ਅਤੇ ਹੋਰ ਜ਼ਰੂਰੀ ਚੀਜ਼ਾਂ ਤੇ ਪ੍ਰਦੂਸ਼ਿਤ ਕੀਮਤਾਂ ਉੱਚ ਕਾਰਨ ਊਰਜਾ ਲਾਗਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਸਰਕਾਰੀ ਲਾਭਾਂ ਦੇ ਉਲਟ CCR ਆਮਦਨ ਆਧਾਰਿਤ ਨਹੀਂ ਹੈ, ਜਿਸ ਨਾਲ ਇਹ ਕੈਨੇਡੀਅਨਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਲਈ ਪਹੁੰਚਯੋਗ ਹੈ। ਇਸ ਵਿੱਚ ਛੋਟੇ ਜਾਂ ਫਿਰ ਪੇਂਡੂ ਭਾਈਚਾਰੇ ਦੇ ਨਿਵਾਸ ਦੇ ਲਈ 20% ਪੇਂਡੂ ਪੂਰਬ ਵੀ ਸ਼ਾਮਲ ਨੇ, ਪ੍ਰਿੰਸ ਐਡਵਰਡ ਆਈਲੈਂਡ ਨੂੰ ਛੱਡ ਕੇ, ਜਿੱਥੇ ਪੂਰਬ ਮੂਲ ਰਕਮਾਂ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਇਹ ਭੁਗਤਾਨ ਸ਼ਹਿਰੀ ਖੇਤਰਾਂ ਵਿੱਚ ਬਾਹਰ ਅਕਸਰ ਆਉਣ ਵਾਲੇ ਉੱਚ ਊਰਜਾ ਖਰਚਿਆਂ ਨੂੰ ਸਵੀਕਾਰ ਕਰਦਾ ਹੈ। 1 ਅਪ੍ਰੈਲ 2025 ਨੂੰ ਖਤਮ ਹੋਣ ਵਾਲੇ ਸੰਘੀ carbon tax ਦੇ ਨਾਲ 22 ਅਪ੍ਰੈਲ ਨੂੰ ਭੁਗਤਾਨ CCR ਨੂੰ ਅੰਤਮ ਕਿਸ਼ਤ ਕਿਹਾ ਗਿਆ ਹੈ। ਯੋਗ ਕੈਨੇਡਾ ਜਿੱਥੇ ਖਾਸ ਕਰਕੇ ਕੈਨੇਡੀਅਨਾਂ ਲਈ ਇਹ ਟੈਕਸ ਮੁਕਤ ਨਕਦੀ ਪ੍ਰਾਪਤ ਕਰਨ ਦਾ ਆਖਰੀ ਮੌਕਾ ਹੈ। ਇਸ ਲਈ ਵੇਰਵੇ ਸਮਝਣਾ ਵੀ ਬਹੁਤ ਜ਼ਰੂਰੀ ਹੈ। ਕੈਨੇਡਾ ਕਾਰਬਨ ਛੋਟ ਲਈ ਯੋਗਤਾ ਸਿੱਧੀ ਹੈ, ਪਰ ਇਹਦੇ ਨਾਲ ਕੁਝ ਖਾਸ ਸ਼ਰਤਾਂ ਵੀ ਆਉਂਦੀਆਂ ਨੇ। ਇਹ ਯਕੀਨੀ ਬਣਾਉਣਾ ਕਿ ਤੁਸੀਂ ਖੁੰਝ ਨਾ ਜਾਓ, ਇਸ ਤੇ ਵਿਸਤ੍ਰਿਤ ਬ੍ਰੇਕਡਾਊਨ ਹੈ।